ਅਸੀਂ ਸਾਰੇ ਰੋਇਲ ਇਨਕਲੇਵ, ਰੋਇਲ ਐਕਸਟੈਨਸ਼ਨ ਡੀਲਵਾਲ ਸਾਰੀ ਕਲੋਨੀ ਦੇ ਵਾਸੀ ਹਾਂ। ਇਹ ਪੰਚਵਟੀ ਇਨਕਲੇਵ ਹੈ ਜਿਹੜੀ ਦੋ ਹਜ਼ਾਰ ਚਾਰ 'ਚ ਬਣੀ, ਅਪਰੂਵਡ ਹੋਈ ਸੀ। ਉਹਨਾਂ ਨੇ ਉਦੋਂ ਕੋਈ ਸੀਵਰੇਜ ਟਰੀਟਮੈਂਟ ਪਲਾਂਟ ਇੱਥੇ ਕੱਟਿਆ ਸੀ। ਹੁਣ ਇਹ ਇੱਥੇ ਪਲਾਂਟ ਲਾਉਣ ਲੱਗ ਗਏ, ਜਦੋਂ ਕਿ ਇਹਨਾਂ ਤੋਂ ਦਸ ਫੁੱਟ ਦੀ ਦੂਰੀ ਤੇ ਜਿਹੜਾ ਆਲਰੇਡੀ ਸੀਵਰੇਜ ਪਿਆ ਹੋਇਆ, ਚੌਰੇ ਇਹਨਾਂ ਦਾ ਢਾਈ ਕਿੱਲਿਆਂ 'ਚ ਟਰੀਟਮੈਂਟ ਪਲਾਂਟ ਵੀ ਲੱਗਿਆ ਹੋਇਆ, ਉਹ 'ਚ ਵੀ ਕਨੈਕਸ਼ਨ ਦੇ ਸਕਦੇ ਨੇ, ਜਿਹੜੇ ਕਿ ਸਾਨੂੰ ਸਾਰੇ ਕਲੋਨੀ ਵਾਸੀਆਂ ਨੂੰ, ਬਜ਼ੁਰਗ ਵੀ ਰਹਿੰਦੇ ਨੇ, ਬੱਚੇ ਵੀ ਨੇ, ਵਧੀਆ ਏਰੀਆ ਇੱਥੇ ਤੇ ਸਾਰੇ ਇਹਦੀ ਦਿੱਕਤ ਹੈ।
ਕਿੰਨਾ ਭਾਈ ਉਹਨਾਂ?
ਮੇਰਾ ਨਾਮ ਅਮਨਪ੍ਰੀਤ ਸਿੰਘ ਜੀ।
ਅਮਨ, ਕੀ ਗੱਲ ਹੋਈ, ਕਿਹੜੀ ਕਲੋਨੀ, ਦਿੱਕਤ ਕੀ ਆ ਰਹੀ ਹੈ?
ਅਸੀਂ ਸਾਰੇ ਰੋਇਲ ਇਨਕਲੇਵ, ਰੋਇਲ ਐਕਸਟੈਨਸ਼ਨ ਡੀਲਵਾਲ ਸਾਰੀ ਕਲੋਨੀ ਦੇ ਵਾਸੀ ਹਾਂ। ਇਹ ਪੰਚਵਟੀ ਇਨਕਲੇਵ ਹੈ ਜਿਹੜੀ ਦੋ ਹਜ਼ਾਰ ਚਾਰ 'ਚ ਬਣੀ, ਅਪਰੂਵਡ ਹੋਈ ਸੀ। ਉਹਨਾਂ ਨੇ ਉਦੋਂ ਕੋਈ ਸੀਵਰੇਜ ਟਰੀਟਮੈਂਟ ਪਲਾਂਟ ਇੱਥੇ ਕੱਟਿਆ ਸੀ ਤੇ ਇਹਨਾਂ ਨੇ ਕੋਈ ਬੋਰਡ ਨਹੀਂ, ਕੋਈ ਕੁਛ ਨਹੀਂ, ਨਾ ਇਹਨਾਂ ਨੇ ਬਣਾਇਆ।
ਬੋਰਡ ਵੀ ਨਹੀਂ ਲਾਇਆ।
ਉਸ ਤੋਂ ਬਾਅਦ ਇੱਥੇ ਸਾਰੀ ਰਿਹਾਇਸ਼ ਹੋ ਗਈ, ਰੋਇਲ ਇਨਕਲੇਵ ਵਸ ਗਏ, ਸਾਰੀ ਕਲੋਨੀ 'ਚ ਬਣੇ ਹੋਏ ਨੇ ਮਕਾਨ, ਤੇ ਹੁਣ ਇਹ ਇੱਥੇ ਪਲਾਂਟ ਲਾਉਣ ਲੱਗ ਗਏ, ਜਦੋਂ ਕਿ ਇਹਨਾਂ ਤੋਂ ਦਸ ਫੁੱਟ ਦੀ ਦੂਰੀ ਤੇ ਜਿਹੜਾ ਆਲਰੇਡੀ ਸੀਵਰੇਜ ਪਿਆ ਹੋਇਆ, ਚੌਰੇ ਇਹਨਾਂ ਦਾ ਢਾਈ ਕਿੱਲਿਆਂ 'ਚ ਟਰੀਟਮੈਂਟ ਪਲਾਂਟ ਵੀ ਲੱਗਿਆ ਹੋਇਆ, ਉਹ 'ਚ ਵੀ ਕਨੈਕਸ਼ਨ ਦੇ ਸਕਦੇ ਨੇ, ਪਰ ਨਹੀਂ ਇੱਥੇ ਟਰੀਟਮੈਂਟ ਪਲਾਂਟ ਲਾ ਰਹੇ ਨੇ, ਜਿਹੜੇ ਕਿ ਸਾਨੂੰ ਸਾਰੇ ਕਲੋਨੀ ਵਾਸੀਆਂ ਨੂੰ, ਬਜ਼ੁਰਗ ਵੀ ਰਹਿੰਦੇ ਨੇ, ਬੱਚੇ ਵੀ ਨੇ, ਵਧੀਆ ਏਰੀਆ ਇੱਥੇ ਤੇ ਸਾਰੇ ਇਹਦੀ ਦਿੱਕਤ ਹੈ।
ਪਹਿਲਾਂ ਉਹਨਾਂ ਮਿਲਿਆ ਤੁਸੀਂ, ਕੋਈ ਗੱਲਬਾਤ ਕੀਤੀ ਤੁਸੀਂ ਇਹਨਾਂ ਨਾਲ?
ਨਹੀਂ, ਅਸੀਂ ਕੰਪਲੇਂਟ ਕੀਤੀ ਹੋਈ ਹੈ।
ਕਿਤੇ ਕਿਤੇ ਕੰਪਲੀਟ?
ਅਸੀਂ ਸੀ ਐਮ ਆਫਿਸ ਵੀ ਕੀਤੀ ਹੋਈ ਹੈ ਤੇ ਡੀ ਸੀ ਵੀ ਦਿੱਤੀ ਹੋਈ ਹੈ, ਪੁੱਡਾ 'ਚ ਵੀ ਦਿੱਤੀ ਹੋਈ ਹੈ, ਪ੍ਰਦੂਸ਼ਣ ਕੰਟਰੋਲ ਬੋਰਡ 'ਚ
ਪ੍ਰਦੂਸ਼ਣ ਬੋਰਡ।
ਉਹਨਾਂ ਨਾਲ ਗੱਲ ਹੋਈ ਹੈ ਕੋਈ ਤੁਹਾਡੀ?
ਹੈ ਜੀ?
ਜਿਹੜੇ ਕਲੋਨੀ ਕੱਟ ਰਹੇ ਆ, ਉਹਨਾਂ ਨਾਲ ਗੱਲ ਹੋਈ ਹੈ ਕੋਈ?
ਉਹਨਾਂ ਨਾਲ ਕੋਈ ਗੱਲ ਨਹੀਂ।
ਉਹਨਾਂ ਦੀ ਪਹਿਲਾਂ ਗੱਲ ਹੋਈ ਸੀ।
ਇੱਕ ਮਿੰਟ।
ਪਰ ਸਾਡੀ ਕਲੋਨੀ ਵਾਲਿਆਂ ਨਾਲ ਗੱਲ ਹੋਈ ਸੀਗੀ। ਕਲੋਨੀ ਵਾਲਿਆਂ ਉਰੇ ਇੰਜੀਨੀਅਰ ਵੀ ਆਏ ਸੀ। ਉਹ ਕਹਿੰਦੇ ਸਾਡੀ ਉਰੇ ਪਹਿਲਾਂ ਪਾਸ ਹੋਈ ਪਈ ਹੈ, ਅਸੀਂ ਪੰਜ ਪੰਜ ਵਟੀ ਦੀ ਮਤਲਬ ਸਾਰਾ ਪਾਸ ਹੋਇਆ ਪਿਆ ਵੀ ਇਹ ਤਾਂ ਅਸੀਂ ਬਣਾਉਣਾ ਹੀ ਬਣਾਉਣਾ, ਸਾਡੇ ਪਲਾਟ ਤਾਂ ਵਿਕੇਂਗੇ ਉਰੇ। ਅਤੇ ਅਸੀਂ ਉਹਨਾਂ ਨੂੰ ਬਹੁਤ ਰਿਕੁਐਸਟ ਕਰੀ ਹੈ, ਪਰ ਉਹ ਇਸ ਚੀਜ਼ ਨੂੰ ਨਹੀਂ ਮੰਨੇ। ਅਸੀਂ ਸਾਰਿਆਂ ਨੇ ਮਿਲ ਕੇ ਫਿਰ ਤੰਗ ਹੋ ਕੇ ਸੀ ਐਮ ਸਾਹਿਬ, ਡੀ ਸਾਹਿਬ, ਪ੍ਰਦੂਸ਼ਣ ਪ੍ਰਦੂਸ਼ਣ ਬੋਰਡ ਅਤੇ ਪੁੱਡਾ ਦੇ ਐਪਲੀ ਦਰਖਾਸਤਾਂ ਦਿੱਤੀਆਂ ਹੈਗੀਆਂ, ਹਾਲੇ ਤੱਕ ਕਾਰਵਾਈ ਨਹੀਂ ਹੋਈ। ਇਹਨਾਂ ਨੇ ਹੁਣ ਕੰਮ ਉਰੇ ਸ਼ੁਰੂ ਕਰ ਦਿੱਤਾ ਹੈ। ਸਾਡੀ ਇਹ ਮੰਗ ਹੈ ਕਿ ਇਹ ਕੰਮ ਬੰਦ ਕੀਤਾ ਜਾਵੇ। ਉਰੇ ਬੱਚੇ ਵੀ ਹੈ, ਉਰੇ ਨਾਲ ਸਕੂਲ ਵੀ, ਇਹਨਾਂ ਦੇ ਨਕਸ਼ੇ ਸਕੂਲ ਵੀ ਹੈਗਾ ਅਤੇ ਇਹ ਇਸ ਇਹ ਇੱਕ ਕਹਿੰਦੇ ਹੈ ਕਿ ਇੱਕ ਕਿਲੋਮੀਟਰ ਤੱਕ ਇਹ ਫੇਫੜੇ, ਬਜ਼ੁਰਗਾਂ ਦੇ ਫੇਫੜੇ ਅਤੇ ਬੱਚਿਆਂ ਦੇ ਫੇਫੜੇ ਇਹ ਇਹ ਟਰੀਟਮੈਂਟ ਜਿਹੜੀ ਸਮੈਲ ਹੈ ਇਹ ਗਾਲ ਦਿੰਦਾ ਹੈ। ਕਿਰਪਾ ਕਰਕੇ ਸਾਡੀ ਬੇਨਤੀ ਹੈ ਕਿ ਇਸ ਨੂੰ ਰੁਕਵਾਇਆ ਜਾਵੇ ਕੰਮ ਅਤੇ ਕੋਈ ਬੈਠ ਕੇ ਕੋਈ ਹੱਲ ਕੀਤਾ ਜਾਵੇ।